ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਇਹ ਦੋ ਕੰਮ ਕਰਕੇ ਦੇਖ ਲਓ। ਸਾਧ ਸੰਗਤ ਜੀ, ਰੱਬ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗਣ ਦੇਵੇਗਾ। ਨਹੀਂ ਯਕੀਨ ਤੇ ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਸਾਧ ਸੰਗਤ ਜੀ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ-ਨਵੀਆਂ videos ਨੂੰ ਦੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਹੇ ਮਨੁੱਖ, ਜਿਸ ਵਾਹਿਗੁਰੂ ਦੀ ਕਿਰਪਾ ਨਾਲ ਮਹਿੰਗੇ ਕੱਪੜੇ ਪਾਉਂਦਾ ਏ, ਹੇ ਭਾਈ, ਰੱਬ ਦਾ ਸ਼ੁਕਰ ਕਰਿਆ ਕਰ, ਰੱਬ ਦਾ ਸ਼ੁਕਰਾਨਾ ਕਰਿਆ ਕਰ। ਸਾਧ ਸੰਗਤ ਜੀ, ਸ਼ੁਕਰ ਕਰਕੇ ਵਾਹਿਗੁਰੂ ਦਾ ਕਹਿ ਦਿਆ ਕਰ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸ਼ੁਕਰਾਨਾ ਕਰ ਉਸ ਵਾਹਿਗੁਰੂ ਦਾ ਜੋ ਤੈਨੂੰ ਇੰਨੇ ਪਦਾਰਥ ਵਰਤਣ ਲਈ ਦੇ ਰਿਹਾ, ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਦੇ ਰਿਹਾ। ਸਾਧ ਸੰਗਤ ਜੀ, ਇਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਜੇ ਪ੍ਰਸਾਦ ਸਮੁੱਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਸਾਧ ਸੰਗਤ ਜੀ, ਜਿਸ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਪਰਿਵਾਰ ਸੁਖੀ ਰਹਿੰਦਾ ਹੈ, ਉਸ ਅਕਾਲ ਪੁਰਖ ਦਾ ਧਿਆਨ ਧਰ ਕੇ ਕਹਿ ਇੱਕ ਵਾਰ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇਹ ਸ਼ੁਕਰਾਨਾ ਹੈ, ਇਹ ਵਾਹਿਗੁਰੂ ਦਾ ਧੰਨਵਾਦ ਹੈ। ਇਹ ਕੀਤਾ ਹੋਇਆ ਸ਼ੁਕਰਾਨਾ ਭਗਤੀ ਵਿੱਚ ਗਿਣਿਆ ਜਾਂਦਾ ਹੈ। ਸਾਧ ਸੰਗਤ ਜੀ, ਜੇ ਕੋਈ ਵੀ ਕੰਮ ਹੋਣ ਉੱਤੇ ਵਿਅਕਤੀ ਵਾਹਿਗੁਰੂ ਦਾ ਸ਼ੁਕਰਾਨਾ ਨਾ ਕਰੇ ਤਾਂ ਸਾਧ ਸੰਗਤ ਜੀ, ਤਾਂ ਉਸ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਝੱਲਣਾ ਪੈਂਦਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਵਾਹਿਗੁਰੂ ਨੂੰ ਸਿਰਫ ਦੁੱਖ ਵੇਲੇ ਹੀ ਯਾਦ ਨਾ ਕਰਿਆ ਕਰੋ। ਸਾਧ ਸੰਗਤ ਜੀ, ਜੋ ਗੁਰਸਿੱਖ ਵਾਹਿਗੁਰੂ ਨੂੰ ਸੁੱਖਾਂ ਵੇਲੇ ਵੀ ਯਾਦ ਕਰਦੇ ਨੇ ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਦੁੱਖਾਂ ਨੂੰ ਛੋਟਾ ਕਰਕੇ ਕੱਟ ਦਿੰਦੇ ਨੇ। ਸਾਧ ਸੰਗਤ ਜੀ, ਉਹ ਆਪਣੇ ਭਗਤਾਂ ਦੀ ਆਪ ਪੈਜ ਰੱਖਦੇ ਨੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਅੱਗੇ ਹੋ ਕੇ ਆਪ ਕਾਰਜ ਸਵਾਰਦੇ ਨੇ। ਸਾਧ ਸੰਗਤ ਜੀ, ਦੂਸਰੀ ਗੱਲ ਇਹ ਹੈ ਭਾਈ, ਕਿਸੇ ਦਾ ਵੀ ਆਪਣੇ ਹੱਥੋਂ ਮਾੜਾ ਨਾ ਕਰਿਆ ਕਰੋ। ਸਾਧ ਸੰਗਤ ਜੀ, ਜਿੰਨਾ ਵੀ ਹੋ ਸਕਦਾ ਹੈ ਗਰੀਬਾਂ ਦੇ ਵਿੱਚ, ਗੁਰੂ ਘਰ ਦੇ ਵਿੱਚ ਦਾਨ ਕਰਿਆ ਕਰੋ। ਸਾਧ ਸੰਗਤ ਜੀ, ਕਿਉਂਕਿ ਇਸ ਨੇ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਸਹਾਈ ਹੋਣਾ ਹੈ। ਸਾਧ ਸੰਗਤ ਜੀ, ਇਹ ਦੁਨਿਆਵੀ ਪਦਾਰਥਾਂ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਜਾਂ ਕਿਸੇ ਹੋਰ ਨੇ ਨਾਲ ਨਹੀਂ ਜਾਣਾ। ਸਾਧ ਸੰਗਤ ਜੀ, ਜੋ ਤੁਸੀਂ ਨਾਮ ਜਪਿਆ ਹੈ, ਵਾਹਿਗੁਰੂ ਨੂੰ ਯਾਦ ਰੱਖਿਆ ਹੈ, ਸਾਧ ਸੰਗਤ ਜੀ, ਉਹੀ ਤੁਹਾਡੇ ਨਾਲ ਜਾਣਾ ਹੈ। ਸਾਧ ਸੰਗਤ ਜੀ, ਇਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਜੀ ਨੇ ਪੰਛੀਆਂ ਜਾਨਵਰਾਂ ਦੀ ਉਦਾਹਰਨ ਦੇ ਕੇ ਮਨੁੱਖ ਨੂੰ ਲਾਹਨਤ ਪਾਈ ਹੈ। ਸਾਧ ਸੰਗਤ ਜੀ, ਤੁਸੀਂ ਸਮਝਦੇ ਹੋ ਨਾ ਲਾਹਨਤ ਕਿਸ ਨੂੰ ਕਹਿੰਦੇ ਹਨ? ਫਟਕਾਰ ਪਾਈ ਹੈ। ਤੇਰੇ ਨਾਲੋਂ ਜਾਨਵਰ ਚੰਗੇ ਨੇ। ਇਹ ਸ਼ਬਦ ਗੁਰਬਾਣੀ ਵਿੱਚ ਵੀ ਆਏ ਨੇ। ਭਾਈ ਗੁਰਦਾਸ ਸਾਹਿਬ ਨੇ ਕਿਹਾ, ਲਾਈਟ ਜਗਦੀ ਹੈ, ਪਤੰਗੇ ਆਉਂਦੇ ਨੇ, ਦੀਵਾ ਜਗਦਾ ਹੈ, ਪਤੰਗੇ ਆਉਂਦੇ ਨੇ। ਉਹ ਪਤੰਗਾ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਦੀਵੇ ਦੀ ਪਰਿਕਰਮਾ ਕਰੀ ਜਾ ਰਿਹਾ ਹੈ। ਬਦਲੇ ਵਿੱਚ ਦੀਵਾ ਉਸਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਮੱਛੀ ਪਾਣੀ ਵਿੱਚ ਰਹਿੰਦੀ ਹੈ, ਉਸਦੀ ਪਾਣੀ ਨਾਲ ਬਹੁਤ ਗਹਿਰੀ ਪ੍ਰੀਤ ਹੈ। ਸਾਧ ਸੰਗਤ ਜੀ, ਪਾਣੀ ਤੋਂ ਬਿਨਾਂ ਉਹ ਰਹਿ ਨਹੀਂ ਸਕਦੀ। ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਿਓ, ਉਹ ਮਰ ਜਾਂਦੀ ਹੈ। ਸਾਧ ਸੰਗਤ ਜੀ, ਪਾਣੀ ਦਾ ਕੁਝ ਨਹੀਂ ਵਿਗੜਦਾ। ਪਾਣੀ ਕਦੇ ਵੀ ਮੱਛੀ ਨਾਲ ਪ੍ਰੀਤ ਨਹੀਂ ਕਰਦਾ। ਸਾਧ ਸੰਗਤ ਜੀ, ਦੀਵੇ ਦੀਵੇ ਦੀ ਪਤੰਗੇ ਨਾਲ ਕੋਈ ਪ੍ਰੀਤ ਨਹੀਂ। ਅੱਜ ਤੱਕ ਲੱਖਾਂ ਕਰੋੜਾਂ ਅਰਬਾਂ ਖਰਬਾਂ ਪਤੰਗੇ ਇੱਦਾਂ ਸੜ ਗਏ। ਕਈ ਪਤੰਗਿਆਂ ਨੇ ਦੀਵੇ ਨਾਲ ਪ੍ਰੀਤ ਕਰਨੀ ਬੰਦ ਕਰ ਦਿੱਤੀ। ਲੱਖਾਂ ਕਰੋੜਾਂ ਅਰਬਾਂ ਖਰਬਾਂ ਮੱਛੀਆਂ ਪਾਣੀ ਵਿੱਚੋਂ ਕੱਢੀਆਂ ਤੇ ਉਹ ਮਰ ਗਈਆਂ। ਸਾਧ ਸੰਗਤ ਜੀ, ਮੱਛੀਆਂ ਨੇ ਪਾਣੀ ਨਾਲ ਪ੍ਰੀਤ ਕਰਨੀ ਬੰਦ ਕਰ ਦਿੱਤੀ।
ਸਾਧ ਸੰਗਤ ਜੀ, ਇਸੇ ਤਰ੍ਹਾਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਫੁੱਲ ਭੋਰੇ ਵਿੱਚ ਰਹਿ ਕੇ ਮਰ ਗਏ। ਕੀ ਉਹਨਾਂ ਨੇ ਫੁੱਲਾਂ ਦੀ ਪਰਿਕਰਮਾ ਕਰਨੀ ਬੰਦ ਕਰ ਦਿੱਤੀ? ਸਾਧ ਸੰਗਤ ਜੀ, ਧਿਆਨ ਦੇਣਾ ਜੀ, ਅਸਲ ਫੁੱਲ ਤੁਸੀਂ ਆਪਣੇ ਘਰ ਵਿੱਚ ਲਗਾਓ ਭਾਈ, ਬਾਣੀ ਦਾ ਬੂਟਾ ਲਗਾਓ, ਜਿਸ ਨੇ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਣੀਆਂ ਨੇ, ਸਾਰੇ ਸੁੱਖ ਪ੍ਰਾਪਤ ਹੋਣੇ ਨੇ। ਸਾਧ ਸੰਗਤ ਜੀ, ਇਸਨੇ ਹੀ ਤੁਹਾਡੇ ਨਾਲ ਜਾਣਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਚੁਰਾਸੀ ਲੱਖ ਜੂਨਾਂ ਦੇ ਸਰਦਾਰ ਬੰਦਿਆ, ਤੇਰੇ ਉੱਤੇ ਲਾਹਨਤ ਹੈ। ਤੈਨੂੰ ਕੋਈ ਮਾੜਾ ਜਿਹਾ ਦੁੱਖ ਹੁੰਦਾ ਹੈ, ਤੂੰ ਰੱਬ ਨੂੰ ਭੁੱਲ ਕੇ ਬੈਠ ਜਾਂਦਾ ਹੈ। ਇੱਕ ਅੱਧੀ ਅਰਦਾਸ ਪੂਰੀ ਨਾ ਹੋਵੇ, ਤੂੰ ਭੁੱਲ ਜਾਂਦਾ ਹੈ ਜੋ ਵਾਹਿਗੁਰੂ ਨੇ ਤੈਨੂੰ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਇੰਨੇ ਸੁੱਖਾਂ ਦੀ ਪ੍ਰਾਪਤੀ ਦਿੱਤੀ ਹੈ। ਸਾਧ ਸੰਗਤ ਜੀ, ਉਹ ਕਿਤੇ ਤੇਰਾ ਕਾਰੋਬਾਰ ਅਰਸ਼ਾਂ 'ਤੇ ਚੜ੍ਹ ਜਾਵੇ, ਤੈਨੂੰ ਰੱਬ ਭੁੱਲ ਜਾਂਦਾ ਹੈ। ਉਹ ਹਾਲਾਤਾਂ ਵਿੱਚ ਲੋਕ ਰੱਬ ਤੋਂ ਦੂਰ ਹੋ ਜਾਂਦੇ ਹਨ, ਬਹੁਤ ਕਾਰੋਬਾਰ ਚੜ੍ਹਦਾ। ਦੂਜੀ ਤੇ ਅਰਦਾਸ ਨਾ ਪੂਰੀ ਹੋਵੇ ਨਾ, ਫਿਰ ਕਹਿੰਦੇ ਅਸੀਂ ਮੰਨਦੇ ਹੀ ਨਹੀਂ ਰੱਬ ਨੂੰ ਕਿ ਰੱਬ ਹੁੰਦਾ ਹੈ। ਸਾਧ ਸੰਗਤ ਜੀ, ਕਹਿੰਦੇ ਤੇਰੇ ਨਾਲੋਂ ਤੇ ਪੰਛੀ ਜਾਨਵਰ ਚੰਗੇ ਨੇ, ਤੇਰੇ ਨਾਲੋਂ ਤੇ ਜੀਵ ਜੰਤੂ ਚੰਗੇ ਨੇ। ਉਹਨਾਂ ਦੀ ਪ੍ਰੀਤ ਦੁਖਦਾਈ ਹੈ, ਪਰ ਉਹ ਪ੍ਰੀਤ ਕਰਨੀ ਛੱਡਦੇ ਨਹੀਂ। ਤੈਨੂੰ ਤਾਂ ਰੱਬ ਨੇ ਬਹੁਤ ਸੁੱਖ ਦਿੱਤੇ ਨੇ, ਤੂੰ ਤਾਂ ਵੀ ਰੱਬ ਨੂੰ ਭੁੱਲ ਜਾਂਦਾ ਹੈ। ਉਹ ਚੀਜ਼ਾਂ ਪੰਛੀਆਂ ਨੂੰ, ਜੀਵ ਜੰਤੂਆਂ ਨੂੰ ਦੁੱਖ ਦਿੰਦੀਆਂ ਨੇ, ਉਹ ਤਾਂ ਵੀ ਦੀਵੇ ਦੀ ਪਰਿਕਰਮਾ ਕਰਨੀ ਨਹੀਂ ਛੱਡਦੇ। ਤੈਨੂੰ ਤਾਂ ਭਲੇ ਮਾਨਸਾ, ਉਹ ਗੁਰਸਿੱਖਾ, ਤੈਨੂੰ ਰੱਬ ਨੇ ਇੰਨੇ ਸੁੱਖ ਦਿੱਤੇ ਨੇ, ਤੂੰ ਤਾਂ ਵੀ ਰੱਬ ਨੂੰ ਭੁੱਲੀ ਬੈਠਾ ਹੈ। ਸਾਧ ਸੰਗਤ ਜੀ, ਦੁਖਦਾਈ ਪ੍ਰੀਤ ਕੈ ਪ੍ਰਤੀਤ ਕੈ ਮਰੇ ਨਾ ਟਰੇ। ਸਾਧ ਸੰਗਤ ਜੀ, ਦੁਖਦਾਈ ਪ੍ਰੀਤ ਸੀ ਮਛਲੀ ਤੇ ਪਾਣੀ ਦੀ। ਪਾਣੀ ਨੇ ਕੋਈ ਪਿਆਰ ਨਹੀਂ ਕੀਤਾ ਮਛਲੀ ਨਾਲ, ਪਤੰਗੇ ਨੇ ਭੋਰੇ ਨਾਲ ਕੋਈ ਪ੍ਰੀਤ ਨਹੀਂ ਪਾਈ, ਪਤੰਗੇ ਨੇ ਅੱਗ ਨਾਲ ਪ੍ਰੀਤ ਨਿਭਾਈ ਹੈ, ਪਰ ਦੀਵੇ ਨੇ ਪਤੰਗੇ ਨਾਲ ਕੋਈ ਪ੍ਰੀਤ ਨਹੀਂ ਕੀਤੀ। ਸਾਧ ਸੰਗਤ ਜੀ, ਪਰ ਗੁਰੂ ਤਾਂ ਤੇਰੇ ਤੇਰਾ ਤੇਰੇ ਨਾਲ ਪ੍ਰੀਤ ਨਿਭਾਉਂਦਾ ਹੈ ਨਾ। ਸੁੱਖ ਵੇਲੇ ਯਾਦ ਕਰਕੇ ਦੇਖ, ਦੁੱਖ ਵੇਲੇ ਉਹ ਵਾਹਿਗੁਰੂ ਤੇਰੇ ਨਾਲ ਖੜ੍ਹੇਗਾ ਸਾਕਸ਼ਾਤ, ਅਜਮਾ ਕੇ ਦੇਖ ਲਈਂ। ਪਰ ਤੂੰ ਉਹਨੂੰ ਸੁੱਖ ਵੇਲੇ ਯਾਦ ਰੱਖੀਂ, ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਦੁਖਦਾਈ ਪ੍ਰੀਤ ਕੈ ਪ੍ਰਤੀਤ ਕਹਿ ਮਰੈ ਨਾ ਟਰੈ, ਗੁਰਸਿੱਖ ਸੁਖਦਾਈ ਪ੍ਰੀਤ ਕਿਉ ਵਿਸਾਰ ਹੈ। ਕਹਿੰਦੇ ਗੁਰਸਿੱਖਾ, ਸੁਖਦਾਈ ਪ੍ਰੀਤ ਦਾ ਨਾ ਭੁੱਲਿਆ ਕਰ। ਜਿਹੜੇ ਗੁਰੂ ਨੇ ਸੁੱਖ ਦਿੱਤੇ ਨੇ ਨਾ, ਉਸ ਦਾ ਸ਼ੁਕਰਾਨਾ ਕਰਕੇ ਕਹਿ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਉਸ ਰੱਬ ਦਾ ਸ਼ੁਕਰਾਨਾ ਕਰੋ ਜਿਸ ਨੇ ਤੁਹਾਨੂੰ ਤੰਦਰੁਸਤੀ ਦਿੱਤੀ ਹੈ, ਜਿਸ ਨੇ ਤੁਹਾਨੂੰ ਖੁਸ਼ੀਆਂ ਦਿੱਤੀਆਂ ਨੇ। ਇੱਥੇ ਲੋਕ ਅਠਾਰਾਂ ਅਠਾਰਾਂ ਸੌ ਰੁਪਏ ਨੂੰ ਪਲੇਟ ਕਰਦੇ ਨੇ ਭਾਈ ਵਿਆਹਾਂ ਦੇ ਵਿੱਚ। ਸਾਧ ਸੰਗਤ ਜੀ, ਮੁਰਗੇ ਨੂੰ ਵੱਢ ਦਿੰਦੇ ਨੇ। ਇੱਕ ਦੀ ਖੁਸ਼ੀ ਮਨਾਉਣ ਲਈ ਨਾ ਸੈਂਕੜਿਆਂ ਦੀ ਜਾਨ ਗਵਾ ਦਿੰਦੇ ਨੇ। ਸਾਧ ਸੰਗਤ ਜੀ, ਸੈਂਕੜਿਆਂ ਦੀ ਗਿਣਤੀ ਵਿੱਚ ਮੁਰਗਿਆਂ ਨੂੰ ਵੱਢ ਕੇ ਹੱਡੀਆਂ ਦੇ ਟੋਕਰੇ ਰਿਸ਼ਤੇਦਾਰਾਂ ਨੂੰ ਖਵਾਉਂਦੇ ਨੇ। ਕੀ ਉਸ ਦੇ ਨਾਲ ਤੁਹਾਡੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ ਜਾਂ ਉਸ ਤੋਂ ਬਿਨਾਂ ਤੁਸੀਂ ਖੁਸ਼ੀ ਨਹੀਂ ਮਨਾ ਸਕਦੇ? ਸਾਧ ਸੰਗਤ ਜੀ, ਗੁਰਬਾਣੀ ਇਹ ਨਹੀਂ ਕਹਿੰਦੀ ਕਿ ਤੁਸੀਂ ਖੁਸ਼ੀ ਨਾ ਮਨਾਓ ਸਾਧ ਸੰਗਤ ਜੀ, ਪਰ ਕਿਸੇ ਦੀ ਜਾਨ ਲੈ ਕੇ ਖੁਸ਼ੀ ਮਨਾਉਣਾ ਕੋਈ ਚੰਗੀ ਗੱਲ ਨਹੀਂ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਕਿਸੇ ਦੀ ਜਾਨ ਦੇ ਨਾਲ ਨਾ ਖੇਡਿਆ ਕਰੋ। ਸਾਧ ਸੰਗਤ ਜੀ, ਉਸ ਦਿਨ ਕਿਸੇ ਨੇ ਸਾਧ ਸੰਗਤ ਜੀ ਉਸ ਮੁੰਡੇ ਦਾ ਵਿਆਹ ਹੋ ਗਿਆ, ਉਸਦੇ ਬੇਟਾ ਵੀ ਹੋ ਗਿਆ। ਸਾਧ ਸੰਗਤ ਜੀ, ਫਿਰ ਉਹ ਚਾਰ ਕੁ ਪੰਜ ਸਾਲਾਂ ਬਾਅਦ ਗੁਰਦੁਆਰਾ ਸਾਹਿਬ ਜਾ ਕੇ ਪਾਠੀ ਸਿੰਘ ਨੂੰ ਕਹਿੰਦਾ ਵਾ ਕਿ ਬਾਬਾ ਜੀ, ਮੇਰੇ ਮੁੰਡੇ ਦੀ ਤੇ ਜ਼ੁਬਾਨ ਤੋਂ ਹੀ ਨਹੀਂ ਬੋਲਦਾ। ਤਾਂ ਸਾਧ ਸੰਗਤ ਜੀ, ਤਾਂ ਵਾਹਿਗੁਰੂ ਕਹਿੰਦੇ ਨੇ, ਭਾਈ ਸੈਂਕੜਿਆਂ ਦੀਆਂ ਜਾਨਾਂ ਲੈ ਕੇ ਉਸ ਦਿਨ ਤੂੰ ਕਿੱਥੇ ਸੀ? ਕਿਸੇ ਨਾ ਕਿਸੇ ਨੇ ਗਲ ਬੰਦ ਕੀਤੇ ਸੀ ਜਦੋਂ ਉਸ ਮੁਰਗਿਆਂ ਦੇ। ਹੁਣ ਇਸ ਦਾ ਗਲ ਕੌਣ ਖੋਲ੍ਹ ਸਕਦਾ ਹੈ? ਉਸ ਦਿਨ ਜਾਨਵਰਾਂ ਦਾ ਗਲਾ ਘੋਟਿਆ ਸੀ ਨਾ। ਉਸ ਵਾਹਿਗੁਰੂ ਅੱਗੇ ਅਰਦਾਸ ਕਰ ਜਾ ਕੇ ਹੁਣ, ਜਿਸਨੇ ਉਹ ਜੀਵਾਂ ਨੂੰ ਪੈਦਾ ਕੀਤਾ ਹੈ। ਤੂੰ ਇੱਕ ਖੁਸ਼ੀ ਮਨਾਉਣ ਦੇ ਖਾਤਰ ਉਹਨਾਂ ਸੈਂਕੜਿਆਂ ਦੀ ਜਾਨ ਲੈ ਲਈ।
ਸਾਧ ਸੰਗਤ ਜੀ, ਖੁਸ਼ੀ ਮਨਾਉਣ ਦੇ ਹੋਰ ਵੀ ਬਹੁਤ ਸਾਧਨ ਨੇ। ਤੁਸੀਂ ਵੀਹ ਤੋਂ ਪੰਜਾਹ ਤਰ੍ਹਾਂ ਦੇ ਪਦਾਰਥ ਪਰੋਸ ਸਕਦੇ ਹੋ। ਸਾਧ ਸੰਗਤ ਜੀ, ਜਿਸ ਕੰਮ ਵਿੱਚ ਰੱਬ ਭੁੱਲ ਜਾਵੇ ਨਾ, ਇਹ ਨਹੀਂ ਕਹਿ ਰਹੀ ਕਿ ਕੋਈ ਚੀਜ਼ ਖਾਣਾ ਮਾੜੀ ਗੱਲ ਹੈ। ਸਾਧ ਸੰਗਤ ਜੀ, ਤਾਂ ਵਾਹਿਗੁਰੂ ਜੀ ਕਹਿੰਦੇ ਨੇ ਭਾਈ, ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾਂਦਿਆਂ ਤਨ ਪੀੜੀਆਂ ਮਨ ਮੇ ਚੱਲੈ ਵਿਕਾਰ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਭਾਈ, ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾਂਦਿਆਂ ਤਨ ਪੀੜੀਆਂ ਮਨ ਮੇ ਚੱਲੈ ਵਿਕਾਰ। ਜਿਹੜੀ ਚੀਜ਼ ਖਾਂਦਿਆਂ ਰੱਬ ਭੁੱਲ ਜਾਵੇ ਨਾ, ਉਸ ਤੋਂ ਦੂਰ ਰਹਿ। ਜਿਹੜਾ ਕੰਮ ਕੀਤਿਆਂ ਰੱਬ ਵਿਸਰ ਜਾਏ ਨਾ, ਉਹ ਕੰਮ ਨਾ ਕਰ। ਸਾਧ ਸੰਗਤ ਜੀ, ਉਸਦਾ ਸ਼ੁਕਰਾਨਾ ਕਰ ਕਿ ਉਹਨੇ ਤੈਨੂੰ ਇੰਨੀਆਂ ਬਖਸ਼ਿਸ਼ਾਂ ਬਖਸ਼ੀਆਂ ਨੇ, ਉਸ ਵਾਹਿਗੁਰੂ ਦਾ ਧੰਨਵਾਦ ਕਰਿਆ ਕਰ। ਸਾਧ ਸੰਗਤ ਜੀ, ਆਪਾਂ ਕਹਿ ਦਿੰਦੇ ਹਾਂ ਵਿਆਹ ਹੈ, ਇਸ ਵਿੱਚ ਖੁਸ਼ੀਆਂ ਚਾਹੀਦੀਆਂ ਨੇ, ਪਰ ਗੁਰੂ ਦੀ ਬਾਣੀ ਨੇ ਕਿਹਾ ਹੈ ਖੁਸ਼ੀ ਨਾਲ ਵਾਲੇ ਬੈਂਡ ਵਾਜਾ ਚਾਹੀਦਾ ਹੈ, ਉਹ ਮਾੜਾ ਨਹੀਂ ਹੈ। ਇਸੇ ਤਰ੍ਹਾਂ ਭਾਈ ਗੁਰਬਾਣੀ ਦਾ ਫਰਮਾਨ ਹੈ, ਜਾਸੇ ਬਾਜੇ ਬਿਨ ਨਹੀਂ ਲੀਜੈ ਫੇਰੀ। ਮੰਨਿਆ ਬੈਂਡ ਵਾਜੇ ਤੋਂ ਬਿਨਾਂ ਨਹੀਂ ਹੋ ਸਕਦਾ ਵਿਆਹ, ਪਰ ਹੋਰ ਚੀਜ਼ਾਂ ਬਿਨਾਂ ਤਾਂ ਹੋ ਸਕਦਾ ਨਾ। ਜਿਹੜੇ ਲੋਕ ਮਨਮਤ ਕਰਦੇ ਨੇ, ਸਾਧ ਸੰਗਤ ਜੀ, ਗੁਰਮਤਿ ਵਿੱਚ ਵੀ ਹੈ, ਖੁਸ਼ੀ ਮਨਾਓ, ਪਰ ਖੁਸ਼ੀ ਵਿੱਚ ਕਿਸੇ ਦੀ ਜਾਨ ਨਹੀਂ ਲੈਣੀ ਚਾਹੀਦੀ, ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਸਾਧ ਸੰਗਤ ਜੀ, ਰੱਬ ਦੀ ਪੈਜ ਰੱਖ ਕੇ ਖੁਸ਼ੀ ਮਨਾਓਗੇ, ਫਿਰ ਸੁੱਖ ਹੀ ਸੁੱਖ ਮਿਲਣਗੇ, ਉਹ ਕਦੀ ਦੁੱਖਾਂ ਵਿੱਚ ਨਹੀਂ ਬਦਲੇਗੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਭਾਈ, ਧਰਮ ਦੀ ਦੁਨੀਆ ਵਿੱਚ ਦੁਨਿਆਵੀ ਰਿਸ਼ਤੇ ਪਿੱਛੇ ਨੇ ਭਾਈ, ਗੁਰਸਿੱਖਾਂ ਦਾ ਰਿਸ਼ਤਾ ਸਭ ਤੋਂ ਅੱਗੇ ਹੈ। ਗੁਰਸਿੱਖਾਂ ਵਿੱਚੋਂ ਪਿਆ ਪਿਆਰ, ਸਾਧ ਸੰਗਤ ਜੀ, ਗੁਰਸਿੱਖਾਂ ਵਿੱਚ ਪਿਆਰ, ਗੁਰਮਤਾ ਪੁੱਤਾਂ ਭਾਈਆਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਸਿਰਫ ਇਹ ਦੋ ਹੀ ਚੀਜ਼ਾਂ ਕਹਿੰਦੇ ਨੇ ਭਾਈ, ਇੱਕ ਤਾਂ ਵਾਹਿਗੁਰੂ ਨੂੰ ਦੁੱਖ ਵੇਲੇ ਨਾ ਯਾਦ ਕਰਿਆ ਕਰੋ, ਵਾਹਿਗੁਰੂ ਨੂੰ ਸੁੱਖਾਂ ਵੇਲੇ ਵੀ ਯਾਦ ਰੱਖਿਆ ਕਰੋ। ਸਾਧ ਸੰਗਤ ਜੀ, ਜਦੋਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਵੇਗਾ, ਵਾਹਿਗੁਰੂ ਜੀ ਆਪ ਅੱਗੇ ਹੋ ਕੇ ਉਸ ਦੁੱਖ ਨੂੰ ਕੱਟ ਦੇਣਗੇ। ਤੂੰ ਇੱਕ ਵਾਰ ਵਾਹਿਗੁਰੂ ਤੇ ਭਰੋਸਾ ਕਰਕੇ ਤੇ ਵੇਖ, ਦੇਖੀ ਤੇਰੀ ਜ਼ਿੰਦਗੀ ਦੇ ਵਿੱਚ ਕਿੰਨੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸਾਧ ਸੰਗਤ ਜੀ, ਦੂਜੀ ਗੱਲ ਇਹ ਹੈ ਭਾਈ, ਕਿਸੇ ਦਾ ਮਾੜਾ ਨਾ ਕਰਿਆ ਕਰੋ, ਆਪਣੇ ਹੱਥੀਂ ਕਿਸੇ ਦਾ ਮਾੜਾ ਨਾ ਚਾਹਿਆ ਕਰੋ, ਆਪਣਾ ਦਿਲ ਸਾਫ਼ ਰੱਖਿਆ ਕਰੋ। ਜਦੋਂ ਤੁਸੀਂ ਇਹ ਚੀਜ਼ਾਂ ਅਪਣਾ ਲਓਗੇ ਨਾ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਆਪ ਹੀ ਤੁਹਾਡੀ ਝੋਲੀ ਵਿੱਚ ਜੋ ਤੁਸੀਂ ਮੰਗਦੇ ਵੀ ਨਹੀਂ ਨਾ, ਉਹ ਵੀ ਪਾ ਦਿੰਦੇ ਨੇ। ਸਾਧ ਸੰਗਤ ਜੀ, ਇਹ ਸੀ ਸਾਧ ਸੰਗਤ ਜੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।